ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਇਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਗਾਦੜੀ ਵਾਲੇ ਤੇ ਖਡਿਆਲ ਦੇ ਕਬੱਡੀ ਕੱਪ ਬਾਰੇ, ਕਿਹੜੀਆਂ ਕਿਹੜੀਆਂ ਟੀਮਾਂ ਖੇਡਣਗੀਆਂ। ਵੀਡੀਓ ਨੂੰ ਲਾਸਟ ਤੱਕ ਦੇਖਣਾ। ਹਾਂਜੀ ਦੋਸਤੋ, ਅੱਜ ਗਾਦੜੀ ਵਾਲੇ ਜੀਰੇ ਵਿਖੇ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਕਾਹਠ ਹਜ਼ਾਰ। ਤਿੰਨ ਪਲੇਅਰ ਬਾਹਰੋਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਲਾਈਵ Punjablive one ਦੇ ਉੱਤੇ ਦਿਖਾਇਆ ਜਾਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦਿੱਤੇ ਜਾਣਗੇ। ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੋਈ ਜੰਗੀਆਣੇ ਦੀ, ਜਿਸ ਵਿੱਚ ਕੁਲਵਿੰਦਰ, ਗੁਰਪ੍ਰੀਤ, ਲਵਪ੍ਰੀਤ, ਮੈਂਟੂ, ਕਾਲੂ ਪਮਾਲ, ਜੱਸਾ ਮਣੀਆਂ ਵਾਲਾ ਤੇ ਅਮਨਾ ਭੁੰਦੜ ਵਾਲਾ ਖੇਡਣਗੇ। ਦੋਸਤੋ, ਇਹ ਟੀਮ ਰੁੜਕੀ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਜੋਗੇ ਵਾਲੇ ਦੀ, ਜਿਸ ਵਿੱਚ ਸੋਨਾ, ਮੰਨੀ, ਰੂਪਾ ਭੇਜਾ, ਪ੍ਰਦੀਪ ਰਾਊਵਾਲ, ਦੀਪਾ ਲੀਲਾ ਤੇ ਲਾਡੀ ਜਸਵਾਲ ਖੇਡਣਗੇ। ਇਹ ਟੀਮ ਦੋਸਤੋ ਗਾਦੜੀ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਹੈ ਧੌਲੇ ਦੀ, ਜਿਸ ਵਿੱਚ ਬੱਬੀ, ਛੋਟਾ ਪੰਡਤ, ਸੰਟੀ, ਕਮਲ, ਅਮਨਾ ਜਨੀਤਪੁਰਾ, ਗੁਰਪ੍ਰੀਤ ਰਾਏਸਰ, ਮੰਨੂ ਰਸੂਲਪੁਰ। ਇਹ ਟੀਮ ਵੀ ਗਾਦੜੀ ਵਾਲੇ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਟੀਮ ਬਣੀ ਹੋਈ ਹੈ ਹਠੂਰ ਦੀ, ਜਿਸ ਵਿੱਚ ਏਕਮ ਹਠੂਰ, ਹੀਪ ਹਠੂਰ, ਸੀਪਾ ਹਠੂਰ, ਯੋਧਾ ਹਠੂਰ। ਇਹ ਟੀਮ ਖਡਿਆਲ ਸੰਗਰੂਰ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇ ਟੀਮ ਦੀ ਗੱਲ ਕਰੀਏ, ਟੀਮ ਬਣੀ ਹੋਈ ਹੈ ਛੰਨਾ ਦੀ, ਜਿਸ ਵਿੱਚ ਅਮਰਤ ਛੰਨਾ, ਮਾਨ ਸਿੰਘ ਦੁਲਟ, ਹੁਸ਼ਿਆਰਾ ਬੋਪਰ ਖੇਡਣਗੇ। ਇਹ ਟੀਮ ਵੀ ਖਡਿਆਲ ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਦੀ ਟੀਮਾਂ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕੋਈ ਹੋਰ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਸ਼ੇਅਰ ਕਰਾਂਗੇ ਤੁਹਾਡੇ ਨਾਲ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇਕਰ ਨਹੀਂ ਕੀਤਾ।